ਲੁਧਿਆਣਾ ਘੁਮਾਰ ਮੰਡੀ ਚੌਂਕੀ ਦੇ ਬਾਹਰ ਪ੍ਰਦਰਸ਼ਨ।
ਮੈਡੀਕਲ ਹੋਇਆ ਮੁੰਡੇ ਦਾ, ਉਹਨਾਂ ਦਾ ਸੱਦੇ ਨਹੀਂ।
ਜੀ ਮੈਂ ਬੇਨਤੀ ਆ ਵੀ ਪਰਚਾ ਦੂਜੇ ਪਾਸੇ ਨੂੰ ਬਰਾਬਰ ਦੇਣਾ ਸੀ, ਵੀ ਜੋ ਕਾਰਵਾਈ ਉਹਨਾਂ ਤੇ ਬਣਦੀ ਸੀ ਉਹ ਸਾਰਾ। ਅਸੀਂ ਤਾਂ ਤੁਹਾਡੇ ਤੋਂ ਇਨਸਾਫ ਮੰਗ ਸਕਦੇ ਹਾਂ, ਅਸੀਂ ਕਿੱਥੇ ਜਾਈਏ?
ਉਹਨਾਂ ਨੂੰ ਵੀ
ਤੁਸੀਂ ਸਾਡੇ ਲਈ ਤਾਂ ਸਾਡੇ ਤਾਂ ਤੁਸੀਂ ਹੋ, ਆਮ ਆਦਮੀ ਪਾਰਟੀ ਵਾਲਿਆਂ ਦੇ ਪਿੱਛੇ ਲੱਗ ਕੇ ਬੰਦੇ ਨਾ ਨਾ ਚੱਕੋ ਸਾਡੇ।
ਜਿੱਦਾਂ ਸਾਡਾ ਫੜਿਆ ਨਾ ਬੰਦਾ, ਏਦਾਂ ਉਹਨਾਂ ਨੂੰ ਵੀ ਫੜ ਕੇ ਲਿਆਓ। ਤੁਹਾਡੀ ਸ਼ਾਬਾਸ਼ੀ ਮੰਨੀ ਜਾਊ। ਉਹ ਜਿਹੜੀ ਜਨਾਨੀ
ਉਹ ਸੁਣੋ ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ। ਜਿਹੜੀ ਕੁੜੀ ਕਹਿੰਦੀ ਵੀ ਜਿਹਨੇ ਕੁੜੀ ਨੇ ਸੈਕਸ਼ੂਅਲ ਹਰਾਸਮੈਂਟ ਦਾ ਕੇਸ ਪਾਇਆ, ਉਹਦੀ ਕੁੜੀ ਦੀ ਮੈਨੂੰ ਉਸੇ ਵਕਤ ਲੜਾਈ ਤੋਂ ਬਾਅਦ ਕਾਲ ਆਈ ਹੋਈ ਹੈ। ਕਿਉਂ ਕਾਲ ਕੀਤੀ ਉਹਨੇ ਮੈਨੂੰ? ਕੀ ਸੋਚ ਕੇ ਕਾਲ ਕੀਤੀ? ਪ੍ਰੂਫ ਹੈ ਮੇਰੇ ਕੋਲ। ਉਹਨੇ ਕੀ ਸੋਚ ਕੇ ਮੈਨੂੰ ਕਾਲ ਕਰਤੀ?
वो तो खुद गश्ती है, वो कॉल तो कर करके बंदों को बुलाएगी।
ਕੇਸ ਪਾਉਣਾ ਸੀ, ਮੈਨੂੰ ਕਾਲ ਕਿਉਂ ਕਰਤੀ?
ਆਮ ਆਦਮੀ ਪਾਰਟੀ ਵਾਲੇ ਪਰਚਾ ਕਰਾ ਰਹੇ ਨੇ, ਹੋਰ ਮੇਰੇ ਕੋਲ ਹੈਗਾ ਇਹ ਉਹਨਾਂ ਦੇ ਪਿੱਛੇ ਲੱਗੇ ਨੇ।
ਹਾਈ ਕੋਰਟ ਤੱਕ ਵੀ, ਸੀਪੀ ਸਾਹਿਬ ਵੱਲ ਵੀ ਇਹਨਾਂ ਨੇ ਐਪਲੀਕੇਸ਼ਨ ਤੇ ਐਪਲੀਕੇਸ਼ਨ, ਐਪਲੀਕੇਸ਼ਨ ਤੇ ਐਪਲੀਕੇਸ਼ਨ। ਮਾਨਯੋਗ ਹਾਈ ਕੋਰਟ ਨੇ ਵੀ ਇਹਨਾਂ ਦੀ ਜਿਹੜੀ ਐਪਲੀਕੇਸ਼ਨ ਆ ਉਹ ਰੱਦ ਕੀਤੀ ਸੀ, ਜਿਹਦੇ ਦੌਰਾਨ ਜਦੋਂ ਸੀਪੀ ਸਾਹਿਬ ਵੱਲੋਂ ਇਨਕੁਆਰੀ ਲੱਗੀ ਤਾਂ ਉਹਨਾਂ ਨੇ ਇਹ ਕਿਹਾ ਕਿ ਹਾਂ ਵੀ ਕਿ ਤੁਸੀਂ ਮਹੱਲੇ ਦੇ ਜਿਹੜੇ ਮੋਹਤਬਾਰ ਬੰਦੇ ਨੇ ਉਹਨਾਂ ਦੇ ਬਿਆਨ ਦਰਜ ਕਰਾ ਦਿਓ ਚੌਂਕੀ 'ਚ। ਅਸੀਂ ਉਹਨਾਂ ਦੇ ਬਿਆਨ ਜਿਹੜੇ ਰਿਟਨ ਦਰਜ ਕਰਾਤੇ, ਸਾਡੇ ਕੋਲ ਪ੍ਰੂਫ ਵੀ ਪਏ ਆ ਜਿਨ੍ਹਾਂ ਦੇ ਬੰਦਿਆਂ ਦੇ ਬਿਆਨ ਦਰਜ ਕਰਾਏ ਆ। ਉਹ ਤੋਂ ਬਾਅਦ ਪੁਲਿਸ ਵੱਲੋਂ ਸਾਨੂੰ ਕੋਈ ਇੰਟੀਮੇਸ਼ਨ ਨਹੀਂ, ਕੁਛ ਨਹੀਂ, ਕਹਿੰਦੇ ਬਸ ਮਾਮਲਾ ਨਿਪਟ ਗਿਆ। ਠੀਕ ਹੈ ਜੀ, ਕਹਿੰਦੇ ਬਸ ਹੋ ਗਿਆ। ਅੱਜ ਇੱਕਦਮ ਹੀ ਇੱਕਦਮ ਹੀ ਘਰ ਦੇ ਬਾਹਰ ਆਏ, ਗੱਡੀ 'ਚ ਬਿਠਾਇਆ, ਲੈ ਕੇ ਕਹਿੰਦੇ ਐਫ I R ਦਰਜ ਹੋ ਗਈ। ਕਿੱਦਾਂ ਦਰਜ ਹੋ ਗਈ ਕੁਝ ਦੱਸੇ। ਉਹ ਕਹਿੰਦੇ ਉਦੋਂ ਤਾਂ ਕਹਿੰਦੇ ਮਾਮਲਾ ਨਿਪਟ ਗਿਆ, ਹੁਣ ਕਹਿੰਦੇ ਐਫ I R ਦਰਜ ਹੋ ਗਈ। ਇਹ ਕਿੱਦਾਂ ਹੋ ਗਿਆ?
ਵਜ੍ਹਾ ਤਾਂ ਦੱਸਣੀ ਚਾਹੀਦੀ ਨਾ।
ਮੇਰੇ ਫਾਦਰ ਸਾਹਿਬ ਇੱਕ ਸੋਸ਼ਲ ਬੰਦੇ ਨੇ, ਠੀਕ ਹੈ, ਤੁਸੀਂ ਚਾਹੇ ਕੋਈ ਰਿਕਾਰਡ ਉਹਨਾਂ ਦਾ ਕਢਾ ਕੇ ਦੇਖ ਲਓ, ਠੀਕ ਹੈ, ਲੋਕਾਂ ਦੀ ਮਦਦ ਕਰਨ ਵਾਲੇ, ਲੋਕਾਂ ਦੀ ਸੇਵਾ ਕਰਨ ਵਾਲੇ ਬੰਦੇ ਨੇ, ਵੈਲ ਰੈਪਿਊਟਡ ਬੰਦੇ ਨੇ, ਮੁਲਾਜ਼ਮ ਬੰਦੇ ਨੇ ਸਰਕਾਰੀ ਗੜਵਾਸੂ 'ਚ। ਇਹ ਹੁਣ ਸਰਾਸਰ ਧੱਕਾ ਹੋ ਰਿਹਾ ਸਿਰਫ ਸਾਡੇ ਤੇ ਪ੍ਰੈਸ਼ਰ ਬਣਾਉਣ ਵਾਸਤੇ।
ਕੀ ਕਾਰਨ ਕੀ ਸਮਝਦੇ ਹੋ, ਕਿਉਂ ਇਦਾਂ ਦਾ ਧੱਕਾ ਕੀਤਾ ਜਾ ਰਿਹਾ?
Political pressure.
ਜੀ।
ਜਿਹੜਾ ਮੁੰਡਾ ਲੜਿਆ ਨਾ ਜੀ, ਉਹਦਾ ਬੈਕਗ੍ਰਾਉਂਡ ਬਿਲਕੁਲ ਕ੍ਰਿਮੀਨਲ ਹੈ, ਉਹਦੇ ਤੇ ਬਹੁਤ ਤਰ੍ਹਾਂ ਦੇ ਪਰਚੇ ਨੇ, ਸੋਸ਼ਲ ਬਿਲਕੁਲ ਨਹੀਂ ਹੈ ਮੁੰਡਾ ਇਹਨਾਂ ਦੇ ਮਹੱਲੇ 'ਚ ਇੱਕ ਡੈਥ ਹੋਈ, ਉਹ ਬੋਡੀ ਹਜੇ ਸੜਕ ਤੇ ਹੀ ਪਈ ਸੀ, ਉਹ ਹੂਟਰ ਮਾਰ ਕੇ ਲੰਘਿਆ, ਇਹਨਾਂ ਨੇ ਮਹੱਲੇ ਵਾਲਿਆਂ ਨੇ ਉੱਤੇ ਇਤਰਾਜ਼ ਕੀਤਾ।
ਜੀ। ਜੀ।
ਉਹਨੇ ਦਾਹ ਕੱਢਿਆ, ਇੱਕ ਲੜਕਾ ਇੱਥੇ ਖੜਾ, ਉਹਦੇ ਇਹਦੇ ਸਿਰ ਤੇ ਦਾਹ ਮਾਰਿਆ।
ਆਹ ਖੜਾ,
ਜੀ।
ਜਦੋਂ ਇਹ ਲਹੂ ਲਹਾਨ ਹੋ ਗਿਆ, ਮਹੱਲੇ ਵਾਲੇ ਉਹਦੇ ਘਰੇ ਤੋਂ ਪਿੱਛੇ ਰਹਿ ਗਏ।
ਅੱਛਾ।
ਉਹਨਾਂ ਨੇ ਘਰੋਂ ਇੱਟਾਂ ਮਾਰਨੇ ਸ਼ੁਰੂ ਕਰ ਦਿੱਤੇ। ਅੱਠ ਨੰਬਰ ਤੋਂ ਇੱਕ ਲੇਡੀ ਐਸਐਚਓ ਨੇ, ਉਹ ਮੈਡਮ ਮੈਂ ਨਾਂ ਨਹੀਂ ਪਤਾ, ਉਹ ਆਏ।
ਪੈਰ 'ਚ ਵੱਜੀ ਉਹਦੇ ਵੀ।
ਉਹ ਆਏ, ਉਹਨਾਂ ਨੇ ਪਰਿਵਾਰ ਨੂੰ ਸਹੀ ਸਲਾਮਤ ਹੋਇਆ, ਉਹ ਸਾਰੀ ਵੀਡੀਓਗ੍ਰਾਫੀ।
ਜੀ।